ਸਵਾਰੀਆਂ ਨਾਲ ਜਾਣ ਪਛਾਣ ਬਣਾਉਂਦਾ ਬਣਾਉਂਦਾ ਵਿਚੋਲਾ ਵੀ ਬਣ ਗਿਆ। ਕਰਵਾਏ ਸੀ ਲੋਕਾਂ ਦੇ, ਆਪ ਉਹਦਾ ਵਿਆਹ ਨਹੀਂ ਹੋਇਆ,
ਕਿਆ ਬਾਤ ਹੈ।
ਕਿਉਂਕਿ ਉਹ ਬੰਦਾ ਸੀ ਜਿਹੜਾ ਉਹਦੇ ਕੋਲ ਜ਼ਮੀਨ ਨਹੀਂ ਸੀ ਜਿਹਨੂੰ ਵਿਆਹ ਹੋਣਾ ਸੀ, ਜਿਹਦਾ ਆਰਥਿਕ, ਜਿਹਦੀ ਕੋਠੀ ਦਾਣੇ ਨਹੀਂ ਉਹਦੇ ਸਿਆਣੇ ਵੀ ਕਮਲੇ ਨੇ।
ਹੂੰ।
ਮੁਹਾਵਰਾ ਜਿਹੜਾ ਉਲਟ ਕੇ ਐ ਸਾਡੇ ਵੱਲ ਨੂੰ ਆਉਂਦਾ। ਉਹ ਕੇਸਰ ਸੀ ਜਿਹੜਾ ਦੋਸਤੋ, ਜਦੋਂ ਉਹ ਖੰਨੇ ਨੂੰ ਜਾਂਦਾ ਹਰ ਰੋਜ਼ ਸਵੇਰੇ, ਸਾਡੇ ਇੱਕ ਬੈਠਕ ਸੀ ਨਾਨਕਿਆਂ ਦੇ ਘਰ ਦੇ ਵਿੱਚ ਨਸਰਾਲੀ ਪਿੰਡ 'ਚ। ਉਸ ਬੈਠਕ ਦੇ ਇੱਕ ਕੰਸ ਸੀ, ਕੰਸ ਦੇ ਉੱਤੇ ਇੱਕ ਸ਼ੀਸ਼ੇ ਦਾ ਟੁੱਟਿਆ ਹੋਇਆ ਟੁਕੜਾ ਪਿਆ ਸੀ, ਵੱਡੇ ਸ਼ੀਸ਼ੇ ਦਾ ਟੁੱਟਿਆ ਹੋਇਆ ਛੋਟਾ ਜਿਹਾ ਟੁਕੜਾ, ਜਿਹੜਾ ਝਰੀਟਾਂ ਵੱਜ ਵੱਜ ਕੇ ਐ ਧੁੰਦਲਾ ਖੁਰਦਰਾ ਹੋਇਆ ਹੋਇਆ ਸੀ। ਕੇਸਰ ਮਾਮਾ ਸਵੇਰੇ ਖੰਨੇ ਨੂੰ ਜਾਣ ਤੋਂ ਪਹਿਲਾਂ ਉਹ ਸ਼ੀਸ਼ੇ ਅੱਗੇ ਖੜ ਕੇ ਪੱਗ ਬੰਨ੍ਹਦਾ ਹੁੰਦਾ।
ਟੋਕਰਾ ਪੱਗ ਬਣ ਗਈ।
ਅਸੀਂ ਜਿਹੜੀਆਂ ਹੁਣ ਪੱਗਾਂ ਬੰਨੀਆਂ ਹੋਈਆਂ ਨੇ, ਇਹਨਾਂ ਦਾ ਸਟਾਈਲ ਹੋਰ ਹੈ, ਲੇਕਿਨ ਮਾਮਾ ਸੀ ਜਿਹੜਾ, ਉਹ ਜਦੋਂ ਆਖਰੀ ਲੜ ਨਾ ਆਉਂਦਾ, ਛੋਟਾ ਰਹਿ ਜਾਂਦਾ, ਲਾਹ ਕੇ ਪੱਗ ਐ ਠਾਹ ਦੇਣੇ ਮਾਰਦਾ। ਮੈਨੂੰ ਕਹਿੰਦਾ, ਮੈਂ ਉੱਥੇ ਖੜਾ ਕੌਲੇ ਦੇ ਉੱਲੇ ਉਹਨੂੰ ਦੇਖ ਰਿਹਾ ਹੁੰਦਾ ਸੀ। ਮੈਨੂੰ ਉਹ ਸੰਬੋਧਿਤ ਹੋ ਕੇ ਕਹਿੰਦਾ, ਕਹਿੰਦਾ ਨਹੀਂ ਵੀ ਰਾਣੀ, ਬਣੀ ਨਹੀਂ ਗੱਲ, ਜਾਣਾ ਸੀ।
ਹੂੰ।
ਮੈਂ ਦੋਸਤੋ ਜਦੋਂ ਕਹਾਣੀ ਲਿਖਦਾ, ਮੈਨੂੰ ਐਂ ਲੱਗਦਾ ਹੁੰਦਾ ਕਿ ਮੈਂ ਆਪਣੇ ਕੇਸਰ ਮਾਮੇ ਦੀ ਪੱਗ ਦਾ ਆਖਰੀ ਲੜ ਪੂਰਾ ਕਰਕੇ ਲਾ ਰਿਹਾ।
ਹੂੰ।
ਹਰ ਕਹਾਣੀ ਲਿਖ ਕੇ ਮੈਨੂੰ ਲੱਗਦਾ ਕਿ ਮੈਂ ਆਖਰੀ ਲੜ ਉਹਦੀ ਪੱਗ ਦਾ ਪੂਰਾ ਕਰਕੇ ਲਾ ਰਿਹਾ। ਕਦੇ ਲੱਗ ਵੀ ਜਾਂਦਾ ਹੈ, ਕਦੇ ਨਹੀਂ ਵੀ ਲੱਗਦਾ ਉਹਦੇ ਨਾਲ। ਕਹਾਣੀ ਚੰਗੀ ਵੀ ਲਿਖੀ ਜਾਂਦੀ ਹੈ, ਕਦੇ ਮਾੜੀ ਵੀ ਲਿਖੀ ਜਾਂਦੀ ਹੈ। ਬੱਗਾ ਮਾਮਾ, ਕੇਸਰ ਮਾਮਾ, ਮੇਰੀ ਮਾਂ, ਇਸ ਉਹਨੇ ਫੌਜ ਦੇ ਵਿੱਚੋਂ ਆ ਕੇ ਇੱਕ ਵਾਰ ਦੋ ਮਹੀਨੇ ਦੀ ਛੁੱਟੀ ਘਰ ਪਾਉਣਾ ਸ਼ੁਰੂ ਕੀਤਾ। ਬੜਬੁਰ ਭੈਣੀ ਕੋਲੋਂ ਕੁੰਨਰਾ ਪਿੰਡ ਤੋਂ ਮਿਸਤਰੀ ਬੁਲਾਏ ਗਏ, ਮਜ਼ਦੂਰ ਵੀ ਉਹ ਨਾਲ ਲੈ ਕੇ ਆਏ। ਸਿਆਲਾਂ ਦੇ ਦਿਨ ਸ਼ੁਰੂ ਹੋ ਰਹੇ ਸੀ, ਨਵੰਬਰ ਸੀ ਉਦੋਂ। ਮੈਨੂੰ ਉਸ ਬੰਦੇ ਦਾ ਸਟਾਈਲ ਬਹੁਤ ਸੋਹਣਾ ਲੱਗਦਾ ਵੀ ਕਿਆ ਬਾਤ ਹੈ ਯਾਰ। ਕੁੜਤੇ ਪਜਾਮੇ ਦੇ ਨਾਲ ਉਹ ਕੋਟ ਪਾਈ ਫਿਰਦਾ। ਮੈਂ ਉਹਦੇ ਤੇ ਨਿਗਾਹ ਰੱਖਦਾ, ਛੋਟਾ ਜਿਹਾ ਜਵਾਕ ਸੀ, ਪ੍ਰਾਇਮਰੀ ਸਕੂਲ 'ਚ ਪੜ੍ਹਦਾ ਜਾਂਦਾ। ਜਦੋਂ ਉਹਨੂੰ ਲੋੜ ਪੈਂਦੀ ਸਮਾਨ ਮੰਗਵਾਉਣ ਦੀ ਮਜ਼ਦੂਰ ਤੋਂ, ਉਹ ਜਾਂਦਾ, ਕੋਟ ਦੇ ਵਿੱਚੋਂ ਬਟੂਆ ਕੱਢਦਾ, ਬਟੂਏ ਦੇ ਵਿੱਚੋਂ ਪੈਸੇ ਕੱਢਦਾ, ਉਹਨੂੰ ਕਹਿੰਦਾ ਆਹ ਸਮਾਨ ਲੈ ਕੇ ਆ। ਐਂ ਉਹ ਪ੍ਰਭਾਵਿਤ ਕਰੇ। ਮੈਂ ਸੋਚਦਾ ਕਿ ਕਾਸ਼ ਮੈਂ ਵੀ ਕੋਟ ਪਾਇਆ ਹੋਵੇ, ਮੇਰੇ ਕੋਲ ਵੀ ਬਟੂਆ ਹੋਵੇ। ਇੱਕ ਦਿਨ ਕੀ ਹੋਇਆ ਕਿ ਜਦੋਂ ਉਹ ਕੰਨ ਦੇ ਉੱਤੇ ਲੱਗਿਆ ਹੋਇਆ ਕੋਟ ਲਟਕ ਰਿਹਾ, ਉਹਦੇ 'ਚ ਬਟੂਆ, ਮੈਂ ਅੱਖ ਬਚਾ ਕੇ ਉਹਦਾ ਬਟੂਆ ਕੱਢ ਕੇ ਐਂ ਜੇਬ 'ਚ ਪਾ ਲਿਆ। ਦੇਖਿਆ ਕਿ ਬਟੂਆ ਹੈ ਨਹੀਂ, ਸਾਰਾ ਚੈੱਕ ਕੀਤਾ ਹੈ ਨਹੀਂ, ਮਜ਼ਦੂਰਾਂ ਨੂੰ ਪੁੱਛਿਆ ਹੈ ਨਹੀਂ। ਕੰਮ ਛੱਡ ਕੇ ਰੌਲਾ ਪੈਣਾ ਸ਼ੁਰੂ ਹੋ ਗਿਆ ਕਿ ਮਿਸਤਰੀ ਦਾ ਬਟੂਆ ਕਿੱਧਰ ਗਿਆ। ਦੋਸਤੋ ਉੱਥੋਂ ਕਿਸੇ ਨੇ ਸੁਝਾਅ ਦਿੱਤਾ, ਵਿੱਚੋਂ ਬੋਲ ਮਾਰਿਆ, ਕਹਿੰਦੇ ਇੱਥੇ ਤੁਹਾਡਾ ਜਵਾਕ ਖੇਡਦਾ ਫਿਰਦਾ ਸੀ, ਉਹਨੂੰ ਪੁੱਛ ਲਓ, ਉਹਨੇ ਨਾ ਕਿਤੇ ਦੇਖਿਆ ਹੋਵੇ।
ਫਾਦਰ ਸਾਹਿਬ ਖੜੇ ਸੀ ਉੱਥੇ ਦੇਖ ਰੇਖ ਦੇ ਉੱਤੇ, ਉਹਨਾਂ ਨੇ ਆਵਾਜ਼ ਮਾਰੀ, ਮੈਨੂੰ ਲਿਆਂਦਾ। ਮੈਂ ਚੋਰ ਸੀ, ਨੀਵੀਂ ਪਾ ਕੇ ਖੜ ਗਿਆ। ਕਹਿੰਦੇ ਤੈਂ ਬਟੂਆ ਤਾਂ ਨਹੀਂ ਦੇਖਿਆ ਮਿਸਤਰੀ ਦਾ? ਮੈਂ ਹੋਰ ਨੀਵੀਂ ਪਾ ਲਈ। ਬਟੂਆ ਤਾਂ ਨਹੀਂ ਦੇਖਿਆ? ਬੋਲੇ ਨਹੀਂ। ਲੋਕ ਮਨੋਵਿਗਿਆਨ ਹੈ ਜਿਹੜਾ, ਬਹੁਤ ਸਿਆਣੇ ਲੋਕ ਨੇ, ਮਜ਼ਦੂਰ ਕਹਿੰਦੇ ਜਿਹੜਾ ਬੋਲਦਾ ਨਹੀਂ ਇਸੇ ਦੇ ਕੋਲ ਹੈ।
ਹੂੰ।
ਉਹਨੇ ਫਾਦਰ ਸਾਹਿਬ ਨੇ ਆਏ ਮਾਰਿਆ, ਆ ਪਿਆ, ਕੱਢ ਲਿਆ। ਬਟੂਆ ਕੱਢ ਕੇ ਮਿਸਤਰੀ ਨੂੰ ਫੜਾਇਆ। ਇਧਰੋਂ ਜੁੱਤੀ ਲਾਹ ਕੇ ਉਹਨੇ ਦੇ ਤੇਰੇ ਦੀ, ਦੇ ਤੇਰੇ ਦੀ, ਪੱਚੀ ਤੀਹ ਜੁੱਤੀਆਂ ਮੇਰੇ ਉਹਨੇ ਮਾਰੀਆਂ ਫਾਦਰ ਸਾਹਿਬ ਨੇ। ਜੁੱਤੀਆਂ ਨਾਲ ਪਹਿਲੀ ਤੇ ਆਖਰੀ ਵਾਰ ਉਹਨੇ ਮੈਨੂੰ ਕੁੱਟਿਆ। ਮੈਂ ਜਦੋਂ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਜਦੋਂ ਉਹ ਕੁੱਟ ਰਿਹਾ ਤਾਂ ਮਿਸਤਰੀ ਬੋਲਿਆ, ਕਹਿੰਦਾ ਫੌਜੀਆ ਛੱਡ ਪਰੇ, ਜਵਾਕ ਹੈ, ਕੀ ਕੱਢਣਾ ਇੱਥੋਂ ਕੁੱਟ ਕੇ, ਬਟੂਆ ਮਿਲ ਗਿਆ, ਗੱਲ ਮੁੱਕ ਗਈ, ਜਾਣ ਦੇ। ਉਹਦੇ ਕਹੇ ਤੋਂ ਫਾਦਰ ਸਾਹਿਬ ਨੇ ਛੱਡਤਾ। ਜਿਹੜਾ ਕੁੱਟਦਾ ਹੋਇਆ ਇਹ ਕਹਿ ਰਿਹਾ ਸੀ, ਤੈਂ ਮੇਰੀ ਬੇਇੱਜ਼ਤੀ ਕਰਾਤੀ, ਇਹਨੇ ਚੋਰੀ ਕਰ ਲਈ ਹੋਇਆ, ਗਾਲਾਂ ਵੀ ਕੱਢਦਾ ਸੀ ਉਹ। ਮੈਂ ਕੁੱਟ ਖਾ ਕੇ ਰੋਂਦਾ ਹੋਇਆ ਚਲਿਆ ਗਿਆ। ਉਹ ਉਹ ਦਿਨ ਸੀ ਦੋਸਤੋ ਜਦੋਂ ਮੇਰੇ ਬਾਲ ਮਨ ਦੇ ਵਿੱਚ ਪਹਿਲੀ ਵਾਰ ਬਟੂਏ ਦੇ ਖਿਲਾਫ ਨਫ਼ਰਤ ਪੈਦਾ ਹੋਈ ਕਿ ਬਟੂਆ ਦੁਨੀਆ ਦੇ ਵਿੱਚ ਇੱਕ ਐਸੀ ਚੀਜ਼ ਹੈ ਜਿਹੜਾ ਤੁਹਾਨੂੰ ਚੋਰ ਬਣਾ ਦਿੰਦਾ, ਜਿਹੜਾ ਤੁਹਾਡੇ ਕੁੱਟ ਪਵਾ ਦਿੰਦਾ, ਤੁਹਾਡੇ ਬਾਪ ਦੀ ਬੇਇੱਜ਼ਤੀ ਕਰਾ ਦਿੰਦਾ, ਪਤਾ ਨਹੀਂ ਕੀ ਕੀ ਕਰ ਦਿੰਦਾ। ਬਟੂਏ ਦੇ ਵਿੱਚ ਬਹੁਤ ਕੁਝ ਹੁੰਦਾ ਪੈਸਿਆਂ ਤੋਂ ਇਲਾਵਾ, ਉਹ ਬਹੁਤ ਕੁਝ ਕਰ ਦਿੰਦਾ। ਮੈਂ ਉਦੋਂ ਫੈਸਲਾ ਕੀਤਾ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਮੈਂ ਜੇਬ 'ਚ ਬਟੂਆ ਨਹੀਂ ਪਾਉਣਾ, ਔਰ ਮੈਂ ਅੱਜ ਤੱਕ ਪਾਇਆ ਨਹੀਂ। ਹੁਣ ਜਦੋਂ ਮੈਂ ਕਹਾਣੀ ਲਿਖਦਾ, ਮੈਂ ਨਾਵਲ ਲਿਖਦਾ ਦੋਸਤੋ, ਮੈਂ ਅਸਲ ਦੇ ਵਿੱਚ ਆਪਣੇ ਵਾਸਤੇ ਇੱਕ ਬਟੂਆ ਬਣਾ ਰਿਹਾ ਹਾਂ ਜਿਹਦੇ ਵਿੱਚ ਮੈਂ ਆਪਣੀਆਂ ਚੀਜ਼ਾਂ ਰੱਖ ਸਕਾਂ। ਮੇਰੀਆਂ ਚੀਜ਼ਾਂ ਕੀ ਨੇ ਹੁਣ? ਪਾਤਰ ਨੇ, ਘਟਨਾਵਾਂ ਨੇ, ਵਿਸ਼ੇ ਨੇ, ਸ਼ਬਦ ਨੇ, ਜੁਗਤਾਂ ਨੇ, ਇਹ ਮੇਰੀਆਂ ਚੀਜ਼ਾਂ ਨੇ, ਇਹ ਮੇਰਾ ਸਮਾਨ ਹੈ, ਇਹ ਮੇਰੀ ਪੂੰਜੀ ਹੈ, ਇਹ ਮੇਰਾ ਸਰਮਾਇਆ ਹੈ। ਮੈਂ ਇੱਕ ਬਟੂਆ ਬਣਾਉਣ ਦੀ ਕੋਸ਼ਿਸ਼ ਕਰਦਾ, ਕਦੇ ਬਣ ਵੀ ਜਾਂਦਾ, ਕਦੇ ਨਹੀਂ ਵੀ ਬਣਦਾ। ਸੋ ਇਸ ਤਰ੍ਹਾਂ ਦੇ ਜਿਹੜੇ ਇੱਕ ਲੇਖਕ ਦੇ ਮਨੋਵਿਗਿਆਨ ਨਾਲ ਤੁਸੀਂ ਯਥਾਰਥ ਨੂੰ ਲਿਸ਼ਕਾਉਂਦੇ ਹੋ, ਤਿੱਖਾ ਕਰਦੇ ਹੋ, ਖੂਬਸੂਰਤ ਬਣਾਉਂਦੇ ਹੋ, ਕਲਾਤਮਿਕ ਬਣਾਉਂਦੇ ਹੋ। ਇਸ ਲਈ ਮੇਰੇ ਪਾਤਰ ਨੇ ਜਿਹੜੇ ਉਹ ਇਸ ਤਰ੍ਹਾਂ ਜ਼ਿੰਦਗੀ ਦੇ ਗਰਭ ਦੇ ਵਿੱਚੋਂ, ਆਲੇ ਦੁਆਲੇ ਤੋਂ, ਘਰ ਤੋਂ ਲੈ ਕੇ ਸਮਾਜ, ਆਂਢ ਗੁਆਂਢ, ਰਿਸ਼ਤੇਦਾਰ, ਬਹੁਤ ਵਾਰ ਮੈਂ ਵੀ ਜਿਵੇਂ ਆਹ ਸੱਤਰ ਪਰਸੈਂਟ ਪ੍ਰੇਮ ਕਥਾ ਨਾਵਲ ਸਾਰੇ ਦਾ ਸਾਰਾ ਸਵੈ ਜੀਵਨੀ ਮੂਲਕ ਨਾਵਲ ਹੈ। ਇਹਦੇ ਵਿੱਚ ਪਾਤਰ, ਉਹਨਾਂ ਦੇ ਨਾਮ, ਜਿੱਥੇ ਵਾਪਰੀਆਂ ਘਟਨਾਵਾਂ ਦੇ ਥਾਂ, ਪਿੰਡਾਂ ਸ਼ਹਿਰਾਂ ਦੇ ਨਾਮ, ਘਟਨਾਵਾਂ, ਮੈਂ, ਮਾਂ-ਬਾਪ, ਤਮਾਮ ਸਾਰਾ ਕੁਝ ਅਸਲੀ ਹੈ। ਔਰ ਇਹ ਨਾਵਲ ਛਪਣ ਤੋਂ ਬਾਅਦ, ਪੜ੍ਹਨ ਤੋਂ ਬਾਅਦ ਬਹੁਤ ਲੋਕਾਂ ਤੋਂ ਮੇਰੇ ਗਾਲਾਂ ਤੇ ਜੁੱਤੀਆਂ ਵੀ ਪੈਣ ਵਾਲੀਆਂ, ਕਿਉਂਕਿ ਲੇਖਕਾਂ ਦੇ ਨਾਲ ਅਕਸਰ ਇਹ ਵਿਵਹਾਰ ਸਾਡੇ ਸਮਾਜ ਦੇ ਵਿੱਚ ਕੀਤਾ ਜਾਂਦਾ ਹੈ ਅਜੇ ਵੀ, ਕਿ ਜਦੋਂ ਅਸੀਂ ਕੁਝ ਕਰਦੇ ਹਾਂ, ਜਦੋਂ ਅਸੀਂ ਕੁਝ ਬੋਲਦੇ ਹਾਂ, ਉਦੋਂ ਅਸੀਂ ਕੁਝ ਨਹੀਂ ਸੋਚਦੇ, ਉਦੋਂ ਅਸੀਂ ਕਾਸੇ ਦੀ ਪਰਵਾਹ ਨਹੀਂ ਕਰਦੇ। ਸਾਡਾ ਕਿਹਾ ਹੋਇਆ, ਸਾਡਾ ਕੀਤਾ ਹੋਇਆ, ਜਦੋਂ ਕੋਈ ਬੰਦਾ ਕਲਮ ਨਾਲ ਕਾਗਜ਼ ਦੇ ਉੱਤੇ ਲਿਖ ਦੇਵੇ ਤਾਂ ਪੁਰਸਕਾਰ ਹੈ ਸੂਲੀ। ਉਹਦੇ ਵਾਸਤੇ ਸਾਡੇ ਕੋਲ ਪੁਰਸਕਾਰ ਹੁੰਦਾ ਸੂਲੀ। ਲੇਕਿਨ ਜਿਹੜਾ ਸੂਲੀ ਤੋਂ ਡਰ ਗਿਆ, ਜੁੱਤੀਆਂ ਤੋਂ ਡਰ ਗਿਆ, ਉਹ ਲੇਖਕ ਨਹੀਂ, ਉਹ ਕਲਾਕਾਰ ਨਹੀਂ। ਮੇਰੀ ਤਾਂ ਪਹਿਲੀ ਹੀ ਕਿਤਾਬ ਦੋਸਤੋ ਸਿਖਰ ਦੁਪਹਿਰਾ ਰਿਲੀਜ਼ ਹੋਣ ਤੋਂ ਪਹਿਲਾਂ ਅਮਰਗੜ੍ਹ ਥਾਣੇ ਦੇ ਵਿੱਚ ਗਈ ਸੀ।
ਹੂੰ। ਹੂੰ।
ਉਸ ਜ਼ਮਾਨੇ ਦੇ ਜਿਹੜੇ ਲੋਕ ਨੇ ਉਹਨਾਂ ਸਾਰਿਆਂ ਨੂੰ ਉਸ ਗੱਲ ਦਾ ਪਤਾ ਹੈ ਵੀ ਕੀ ਹੋਇਆ ਸੀ।
ਹੂੰ।
ਔਰ ਪਹਿਲੀ ਕਿਤਾਬ ਨਾਲ ਹੀ ਜੁੱਤੀਆਂ ਲਾਉਣ ਵਾਲੇ, ਗਾਲਾਂ ਦੇਣ ਵਾਲੇ ਲੋਕ ਮੈਨੂੰ ਮਸ਼ਹੂਰ ਕਰ ਦਿੰਦੇ ਨੇ, ਉਹ ਸ਼ਾਇਦ ਮੈਂ ਨਾ ਵੀ ਹੁੰਦਾ। ਸੋ ਲੇਟ ਆਇਆ ਮੈਂ, ਇਸ ਲਈ ਮੈਂ ਇੱਕ ਵਾਰ ਫੇਰ ਤੁਹਾਡੇ ਤੋਂ ਮਾਫੀ ਮੰਗਦਾ। ਗੱਲਾਂ ਬਹੁਤ ਸਾਰੀਆਂ ਨੇ ਮੇਰੇ ਕੋਲ, ਕਿਉਂਕਿ ਸਤਾਈ ਸਾਲ ਥੋੜ੍ਹੇ ਨਹੀਂ ਹੁੰਦੇ। ਸਤਾਈ ਸਾਲ ਦੀਆਂ ਕਹਾਣੀਆਂ, ਉਹ ਨਾਵਲ, ਉਹ ਪੜ੍ਹਿਆ, ਉਹ ਮਿਲਿਆ, ਉਹ ਸਾਰਾ ਕੁਛ ਹੋਇਆ ਬੀਤਿਆ। ਜਦੋਂ ਤੁਸੀਂ ਆਪਣੀ ਜ਼ਿੰਦਗੀ ਦੀ ਕਹਾਣੀ, ਤੁਸੀਂ ਆਪਣੀ ਸਿਰਜਣਾ ਦੀ ਕਹਾਣੀ ਸੁਣਾਉਣੀ ਹੋਵੇ ਤਾਂ ਉਹਦੇ ਵਾਸਤੇ ਬਹੁਤ ਸਾਰਾ ਟਾਈਮ ਚਾਹੀਦਾ ਹੁੰਦਾ। ਟਾਈਮ ਜਿਹੜਾ ਮੈਂ ਆਪਣੀ ਨਲਾਇਕੀ ਕਰਕੇ, ਲੇਟ ਹੋਣ ਕਰਕੇ ਖਾ ਗਿਆ ਰਸਤੇ ਦੇ ਵਿੱਚ ਹੀ। ਉਹਦੀ ਸਜ਼ਾ ਇਹੀ ਹੈ ਕਿ ਮੈਂ ਆਪਣੀ ਗੱਲ ਇੱਥੇ ਹੀ ਸਮਾਪਤ ਕਰਦਾ। ਜੇ ਕਿਸੇ ਨੇ ਕੋਈ ਸਵਾਲ ਪੁੱਛਣਾ ਹੋਵੇ ਜਾਂ ਕੋਈ ਪ੍ਰਤੀ ਉੱਤਰ ਦੇਣਾ ਹੋਵੇ ਤਾਂ ਉਸ ਦਾ ਸਵਾਗਤ ਹੈ। ਬਾਕੀ ਜਿਵੇਂ ਲਵਦੀਪ ਜੀ।
ਹੁਣ ਤੁਸੀਂ ਬਾਕੀ ਸਵਾਲ ਕਰ ਲੈਣਗੇ।
ਕਰ ਲਓ ਸਰ।
ਇੱਕ ਜਿਹੜਾ ਮੇਰਾ ਸਵਾਲ ਸੀਗਾ ਵੀ ਆਮ ਤੌਰ ਤੇ ਸਾਹਿਤਕਾਰਾਂ ਨੂੰ ਮਤਲਬ ਇਹ ਕਿਤਾਬਾਂ
ਰਾਣਾ ਜੀ, ਬੈਠ ਕੇ ਵੀ ਦੇ ਦਿਓ
ਬੈਠ ਕੇ ਕਰ ਲਓ ਗੱਲ,
ਸਭ
ਗੱਲ।
ਕੋਈ ਨਹੀਂ, ਕੋਈ ਨਹੀਂ, ਬਹਿ ਕੇ ਸ਼ਾਇਦ
ਉਹਨਾਂ ਦਾ ਰੂਟੀਨ ਬਣੀ ਵੀ ਹੈ ਖੜ ਕੇ ਗੱਲ ਕਰਨ ਦੀ, ਉਹ ਅਧਿਆਪਕ ਨੇ ਨਾ।
ਜਿਹੜੇ ਸਾਹਿਤਕਾਰ ਨੂੰ ਜਿਹੜੀਆਂ ਕਿਤਾਬਾਂ ਨੇ ਉਹ ਬਚਾਉਂਦੀਆਂ ਨੇ, ਤੇ ਤੁਹਾਨੂੰ ਵੀ ਕਿਤਾਬਾਂ ਨੇ ਸਾਂਭਿਆ ਕਿਤੇ ਔਖੇ ਮੋੜ 'ਚ, ਕਿਤੇ ਜ਼ਿੰਦਗੀ ਦੇ?
ਹਾਂਜੀ,
ਮੈਨੂੰ ਲੱਗਦਾ ਸਾਂਭਿਆ ਜਿੱਥੇ ਤੱਕ ਮੈਂ।
ਇੱਕ ਵਾਰ ਨਹੀਂ, ਅਨੇਕ ਵਾਰ ਸਾਂਭਿਆ। ਮੈਂ ਖੜਾ ਹੋ ਕੇ ਗੱਲ ਕਰਦਾ, ਬੋਲਿਆ ਨਹੀਂ ਜਾਂਦਾ ਬੈਠੇ।
ਹਾਂਜੀ,
ਕਿਸੇ ਨੇ ਕਿਹਾ ਸੀ ਵੀ ਮਾਸਟਰ ਹੈ।
ਇਹ ਵੀ ਮਨੋਵਿਗਿਆਨ ਹੈ, ਮੈਨੂੰ ਪਤਾ ਨਾ, ਮੈਂ ਮਾਸਟਰ ਦਾ ਮੁੰਡਾ ਜੀ।
ਹਾਂ, ਨਾਲੇ ਸਾਡੇ ਫਾਦਰ ਸਾਹਿਬ ਨੇ ਬਹੁਤ ਗੱਲਾਂ ਰਹਿ ਗਈਆਂ ਉਹਦੀਆਂ ਦੱਸਣ ਵਾਲੀਆਂ, ਟਾਈਮ ਘੱਟ ਕਰਕੇ। ਉਹਨੇ ਇਹ ਵੀ ਸਿਖਾਇਆ
ਕੋਈ ਨਹੀਂ, ਦੱਸੋ ਦੱਸੋ
ਕਰ ਲਓ, ਤੁਸੀਂ ਕਰ ਲਓ, ਕੋਈ ਨਹੀਂ।
ਸੀ, ਉਹਨੇ ਇਹ ਵੀ ਸਿਖਾਇਆ ਸੀ, ਮੈਂ ਜਦੋਂ ਜ਼ਿੰਦਗੀ ਦੇ ਵਿੱਚ ਵੱਖ-ਵੱਖ ਮੋੜ ਆਏ, ਇੱਕ ਮੋੜ ਐਸਾ ਆਇਆ ਦੋ ਹਜ਼ਾਰ ਨੌ ਦਸ ਦੇ ਵਿੱਚ ਜਦੋਂ ਮੇਰੇ ਸਿਰ ਵੀਹ ਲੱਖ ਤੋਂ ਜ਼ਿਆਦਾ ਕਰਜ਼ਾ ਚੜ੍ਹ ਗਿਆ।
ਦੱਸੋ, ਕੋਈ ਨਹੀਂ। ਹੂੰ
ਵਿਆਹ ਕਰਨ ਕਰਕੇ, ਸਿਸਟਰ ਦਾ ਘਰ ਪਾਉਣ ਕਰਕੇ, ਬਿਮਾਰੀ ਕਰਕੇ, ਪੈਸਾ ਕੋਈ ਮੋੜਨ ਵਾਸਤੇ ਹੈ ਨਹੀਂ। ਤਾਂ ਮੈਂ ਬੈਠ ਕੇ ਸੋਚੀ ਜਾਇਆ ਕਰਾਂ। ਫਾਦਰ ਸਾਹਿਬ ਪੈਨਸ਼ਨ ਆਏ ਹੋਏ ਸੀ, ਘਰੇ ਬੈਠੇ ਹੁੰਦੇ ਸੀ। ਉਹਨੇ ਇੱਕ ਦਿਨ ਇੱਕ ਡਾਕਟਰ ਨੇ ਡਿਟੈਕਟ ਕੀਤਾ ਇੱਥੇ ਮੇਰੇ ਸਟੈਥੋਸਕੋਪ ਲਾ ਕੇ, ਕਹਿੰਦੇ ਤੈਨੂੰ ਹਾਰਟ ਦਾ ਰੋਗ ਆ, ਤੇਰਾ ਵਾਲਵ ਖਰਾਬ ਆ, ਆਪਰੇਟ ਹੋਊਗਾ, ਓਪਨ ਹਾਰਟ ਸਰਜਰੀ, ਚੇਂਜ ਕਰਾ ਦੇ, ਛੇ ਮਹੀਨੇ ਦਾ ਸਮਾਂ, ਨਹੀਂ ਮਰ ਜਾਏਗਾ, ਰਾਤ ਨੂੰ ਸੁੱਤੇ ਪਏ ਤੇਰੀ ਮੌਤ ਹੋਊਗੀ, ਕਿਉਂਕਿ ਤੇਰਾ ਬੀਪੀ ਪੰਜਾਹ ਤੋਂ ਥੱਲੇ ਚਲਿਆ ਜਾਂਦਾ ਰਾਤ ਨੂੰ। ਉਹ ਜਦੋਂ ਡਿਟੈਕਟ ਹੋਇਆ ਦੋਸਤੋ, ਇਹ ਗੱਲ ਦੋ ਹਜ਼ਾਰ ਨੌ ਦਸ ਦੀ ਹੈ, ਮੈਂ ਕਰਜ਼ੇ ਦੇ ਵਿੱਚ ਫਸਿਆ ਹੋਇਆ, ਉੱਤੋਂ ਮੈਨੂੰ ਆਹ ਬਿਮਾਰੀ ਦੱਸ ਦਿੱਤੀ ਗਈ। ਇਹ ਉਹ ਮੋੜ ਸੀ ਜਿਹੜਾ ਕਿਸੇ ਵੀ ਬੰਦੇ ਨੂੰ ਮਾਰਨ ਲਈ ਬਹੁਤ ਹੈ। ਇੱਕ ਖੁਦਕਸ਼ੀ ਕਰਨ ਤੋਂ ਪਹਿਲਾਂ ਬੰਦਾ ਮਾਨਸਿਕ ਤੌਰ ਦੇ ਉੱਤੇ ਕਿੱਥੇ ਕੁ ਖੜਾ ਹੁੰਦਾ ਹੈ, ਉਹ ਮੈਨੂੰ ਪਤਾ ਹੈ। ਮੈਂ ਉਹ ਬਹੁਤ ਸਾਲ ਖੜਾ ਰਿਹਾ। ਜਿਹਨੂੰ ਉਸ ਹਾਲਤ ਦੇ ਵਿੱਚ, ਕਰਜ਼ੇ ਦੀ ਹਾਲਤ 'ਚ ਬਿਮਾਰੀ ਵੀ ਐਡੀ ਦੱਸ ਦਿੱਤੀ ਗਈ ਹੋਵੇ, ਉਹਦੀ ਹਾਲਤ ਕੀ ਹੋਊਗੀ ਉਹ ਵੀ ਮੈਨੂੰ ਪਤਾ ਹੈ। ਉਹ ਸੰਤਾਪ ਮੈਂ ਬਹੁਤ ਹੰਢਾਇਆ, ਲੇਕਿਨ ਉਹਦੇ ਵਿੱਚ ਮੈਨੂੰ ਦੋ ਚੀਜ਼ਾਂ ਨੇ ਸਾਂਭਿਆ, ਜਿਉਂਦਾ ਰੱਖਿਆ। ਇੱਕ ਫਾਦਰ ਸਾਹਿਬ, ਉਹਨੇ ਇੱਥੇ ਐਂ ਮਾਰ ਕੇ ਕਹਿਣਾ, ਤੇਰੀ ਛਾਤੀ 'ਚ ਫੌਜੀ ਬਾਪ ਦਾ ਦਿਲ ਹੈ, ਐਂ ਨਹੀਂ ਮਰਦਾ ਤੂੰ,
ਕਿਆ ਬਾਤ।
ਹੂੰ।
ਐਂ ਨਹੀਂ ਮਰਦਾ, ਊਈਂ ਨਹੀਂ ਰੋਈਂਦਾ ਹੁੰਦਾ।
ਹੂੰ।
ਜਦ ਉਹਨੇ ਐਂ ਕਹਿਣਾ, ਮੈਨੂੰ ਲੱਗਣਾ ਕਿ ਮੇਰਾ ਹਾਰਟ ਠੀਕ ਹੋ ਗਿਆ ਉਹਦੇ ਐਂ ਹੱਥ ਲਾਉਣ ਨਾਲ। ਫੇਰ ਉਹਨੇ ਕਹਿਣਾ, ਕਹਿੰਦਾ ਉਹੀ ਰੋਈ ਜਾਂਦਾ ਸਾਲਿਆ, ਵਿੱਘਾ ਜ਼ਮੀਨ ਵੇਚ ਦੇ, ਫੇਰ ਲੈ ਲਈ ਜਦ ਪੈਸੇ ਆ ਗਏ।
ਹੂੰ।
ਉਹਦੇ ਕਹੇ ਤੋਂ ਮੈਂ ਵਿੱਘਾ ਜ਼ਮੀਨ ਵੀ ਵੇਚਤੀ, ਕਰਜ਼ਾ ਉਤਰ ਗਿਆ, ਟ੍ਰੀਟਮੈਂਟ ਵੀ ਹੋ ਗਿਆ। ਸੋ ਇਹ ਉਹ ਸਮਾਂ ਸੀ ਜਦੋਂ ਇੱਕ ਬਾਪ ਦਾ ਥਾਪੜਾ ਸੀ ਜਿਹੜਾ ਆਮ ਤੌਰ ਦੇ ਉੱਤੇ ਪਿੱਠ ਦੇ ਉੱਤੇ ਦਿੱਤਾ ਜਾਂਦਾ, ਲੇਕਿਨ ਉਹ ਮੇਰੀ ਛਾਤੀ ਦੇ ਉੱਤੇ ਐਂ ਦਿੰਦਾ ਹੁੰਦਾ ਸੀ
ਕਿਆ ਬਾਤ।
ਹੂੰ।
ਕਿ ਤੇਰੀ ਛਾਤੀ 'ਚ ਫੌਜੀ ਬਾਪ ਦਾ ਦਿਲ ਆ, ਨਾ ਤੂੰ ਐਂ ਮਰ ਸਕਦਾ, ਨਾ ਤੂੰ ਐਂ ਹਾਰ ਸਕਦਾ, ਖੜ, ਲੜ, ਜਿੱਤ। ਮੈਂ ਤੈਨੂੰ ਜਿੱਤਿਆ ਹੋਇਆ, ਖੜਾ ਹੋਇਆ, ਲੜਦਾ ਹੋਇਆ ਦੇਖਣਾ ਚਾਹੁੰਦਾ, ਤੂੰ ਆਮ ਬੰਦਾ ਨਹੀਂ ਹੈ। ਉਹ ਦੋ ਚਾਰ ਗੱਲਾਂ ਬੋਲਦਾ ਹੁੰਦਾ ਸੀ ਜਿਹੜੀਆਂ ਇਸ ਨਾਵਲ ਦੇ ਵਿੱਚ ਬਹੁਤ ਸੋਹਣੇ ਫਿਕਸ਼ਨਾਈਜ਼ ਹੋ ਕੇ ਆਈਆਂ ਨੇ। ਦੋਸਤੋ, ਉਹਨਾਂ ਉਸ ਸਮੇਂ ਦੇ ਵਿੱਚ ਦੂਜੀ ਧਿਰ ਸੀ ਕਿਤਾਬਾਂ, ਕਹਾਣੀ। ਮੈਂ ਜਦੋਂ ਹੀਰੋ ਹਾਰਟ ਡੀਐਮਸੀ ਦਾਖਲ ਹੋਇਆ, ਮਹੀਨਾ ਕੁ ਮੈਂ ਉੱਥੇ ਰਿਹਾ, ਮੈਂ ਕਿਤਾਬਾਂ ਨਾਲ ਲੈ ਕੇ ਗਿਆ। ਮੈਂ ਘਰੋਂ ਕਿਸੇ ਨੂੰ ਨਹੀਂ ਲੈ ਕੇ ਗਿਆ, ਕਿਸੇ ਦੋਸਤ ਨੂੰ ਨਹੀਂ ਲੈ ਕੇ ਗਿਆ, ਇਕੱਲਾ ਹੀ ਜਾ ਕੇ ਐਂ ਜਿਵੇਂ ਆਇਆ ਤੁਹਾਡੇ ਕੋਲ, ਬੱਸ ਚੜ੍ਹ ਕੇ ਉੱਥੇ ਦਾਖਲ ਹੋਇਆ। ਨਾਲ ਮੇਰੇ ਕਿਤਾਬਾਂ ਸੀ ਦੋ ਤਿੰਨ।
ਜਦੋਂ ਉਸ ਕਿਤਾਬ ਹਸਪਤਾਲ ਦਾ ਡਾਕਟਰ ਪਹਿਲੇ ਹੀ ਦਿਨ ਦੋਸਤੋ ਵਾਰਡ ਦੇ ਵਿੱਚ ਰਾਊਂਡ ਦੇ ਉੱਤੇ ਆਇਆ, ਡਾਕਟਰ ਗੁਰਪ੍ਰੀਤ ਵਾਨਰ, ਉਹ ਮੈਨੂੰ ਦੇਖ ਕੇ, ਮੈਂ ਪੜ੍ਹ ਰਿਹਾ ਸੀ ਪਿਆ ਬੈੱਡ ਦੇ ਉੱਤੇ, ਉਹ ਸੂਈਆਂ ਲੱਗੀਆਂ ਹੋਈਆਂ, ਉਹ ਮੈਨੂੰ ਕਹਿੰਦਾ ਕਮਾਲ ਆ ਯਾਰ, ਕਹਿੰਦਾ ਲੋਕਾਂ ਦੇ ਤਾਂ ਸਾਹ ਸੁੱਟੇ ਜਾਂਦੇ ਨੇ ਕਿ ਸਾਡਾ ਆਪਰੇਟ ਹੋਣਾ, ਮਰੇ ਜਾ ਰਹੇ ਨੇ ਉਹ, ਚੀਕਾਂ ਪੈਂਦੀਆਂ, ਮਸਾਂ ਉਹਨਾਂ ਨੂੰ ਕਾਉਂਸਲ ਕੀਤਾ ਜਾਂਦਾ ਰੋਜ਼, ਤੂੰ ਕਿਤਾਬ ਪੜ੍ਹਦਾ ਤੈਨੂੰ ਡਰ ਨਹੀਂ ਲੱਗਦਾ? ਮੈਂ ਉਹਨੂੰ ਕਿਹਾ ਕਿ ਜਿੰਨਾ ਚਿਰ ਮੇਰੇ ਹੱਥ 'ਚ ਕਿਤਾਬ ਆ ਮੈਨੂੰ ਡਰ ਨਹੀਂ ਲੱਗਦਾ, ਜਦੋਂ ਹੀ ਤੁਸੀਂ ਕਿਤਾਬ ਖੋਲੋਗੇ ਮੈਂ ਵੀ ਇਹੀ ਚੀਕਾਂ ਮਾਰ, ਮੈਂ ਵੀ ਮਰੂੰ, ਮੈਂ ਵੀ ਡਰੂੰ, ਮੈਂ ਵੀ ਰੋਊਂਗਾ। ਸੋ ਦੋਸਤੋ, ਇਸ ਤਰ੍ਹਾਂ ਦੇ ਜ਼ਿੰਦਗੀ ਦੇ ਬਹੁਤ ਸਾਰੇ ਮਿਸਾਲ ਦੇ ਤੌਰ ਤੇ ਸੀ ਇਹ ਦੋ ਹਿੰਟ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਮੌਕੇ ਆਏ ਨੇ, ਸੰਕਟ ਆਏ ਨੇ, ਜਦੋਂ ਮਾਂ-ਬਾਪ ਦੀ ਸਿੱਖਿਆ ਵੱਡਾ ਸਕੂਲ ਬਣ ਕੇ, ਵੱਡੀ ਕਿਤਾਬ ਬਣ ਕੇ ਮੇਰੇ ਨਾਲ ਤੁਰਦੀ ਖੜਦੀ ਰਹੀ ਹੈ, ਮੈਨੂੰ ਤੋਰਦੀ ਰਹੀ ਹੈ, ਜਿਤਾਉਂਦੀ ਰਹੀ ਹੈ। ਦੂਜਾ, ਸਾਹਿਤ ਦੀਆਂ ਕਿਤਾਬਾਂ, ਤੁਹਾਡੀਆਂ ਕਿਤਾਬਾਂ, ਤੁਹਾਡੀਆਂ ਵਿਧਾਵਾਂ ਪੜ੍ਹ ਪੜ੍ਹ ਕੇ ਮੈਂ ਹਾਂ
ਇੱਕ ਫੌਜੀ ਦੀ ਜੋ ਔਰਤ ਹੈਗੀ ਆ, ਉਸ ਦੇ ਵਿੱਚ ਇੱਕ ਅਜੀਬ ਕਿਸਮ ਦੀ ਇੱਕ ਅਣਖ ਹੁੰਦੀ ਹੈ, ਇੱਕ ਫੌਜਣ ਹੋਣ ਦਾ ਜਜ਼ਬਾ ਹੁੰਦਾ ਹੈਗਾ। ਉਹ ਨਿਧੜਕ, ਇੱਕ ਉਹਦੇ ਅੰਦਰ ਡਰ ਨਹੀਂ ਹੁੰਦਾ, ਉਹਦੇ ਅੱਖਾਂ ਦੇ ਵਿੱਚ ਇੱਕ ਤੇਜ਼ ਹੁੰਦਾ ਹੈ। ਉਹ ਜਿਹੜਾ ਪ੍ਰਭਾਵ ਹੈ ਉਹ ਮਾਤਾ ਦੇ ਦਿਲ ਦੇ ਵਿੱਚ ਕਿਉਂ ਨਹੀਂ ਆਇਆ? ਉਹਦੇ ਅੰਦਰ ਉਹ ਡਰ ਕਿਉਂ ਨਹੀਂ ਨਿਕਲਿਆ ਕਿ ਮੈਂ ਫੌਜੀ ਦੀ ਔਰਤ ਹੈਗੀ ਹਾਂ? ਇੱਕ ਗੱਲ। ਦੂਜੀ ਗੱਲ, ਅਸੀਂ ਔਰਤ ਨੂੰ ਹਰ ਪੱਖੋਂ ਕਿਸੇ ਵੀ ਤਰੀਕੇ ਨਾਲ ਇੱਕ ਡਰ, ਭੈ ਜਾਂ ਜੋ ਵੀ ਇੰਸੀਡੈਂਟ ਅੱਜ ਦੀ ਡੇਟ ਦੇ ਵਿੱਚ ਵੀ ਹੁੰਦੇ ਨੇਗੇ, ਉਹਨਾਂ ਨੂੰ ਵੀ ਆਪਾਂ ਸਮੀਖਿਆ ਕਰਦੇ ਹਾਂ ਤਾਂ ਉਹਦਾ ਜਿਹੜਾ ਰੂਪ ਹੈ ਉਹ ਕੁਛ ਹੋਰ ਦਿਖਾਇਆ ਜਾਂਦਾ ਹੈ ਜਾਂ ਵਰਤਾਇਆ ਜਾਂਦਾ ਹੈਗਾ ਸਾਡੇ, ਬੇਸ਼ੱਕ ਅੱਖਾਂ ਦੇ ਪ੍ਰਤੀ ਹੋਵੇ, ਲੇਖਣੀ ਦੇ ਪ੍ਰਤੀ ਹੋਵੇ, ਜੋ ਵੀ ਹੈ। ਮਗਰ ਔਰਤ ਬੇਸ਼ੱਕ ਤੁਹਾਡੀ ਕਹਾਣੀ ਦੇ ਮੁਤਾਬਕ ਵੀ ਤੁਹਾਡੀ ਮਾਤਾ ਹੈਗੀ ਹੈ, ਉਹ ਇੱਕ ਡਰ ਦੇ ਭੈ ਦੇ ਵਿੱਚ ਜੀਵੀ, ਪੂਰੀ ਜ਼ਿੰਦਗੀ ਉਹਨੇ ਆਪਣੀ ਕੱਢਤੀ। ਅੱਜ ਵੀ ਜਿਹੜੀ ਔਰਤ ਹੈਗੀ ਹੈ, ਇੱਕ ਬੰਦੇ ਵਾਂਗੂ ਬਿਲਕੁਲ ਸਿੱਧੀ ਹੋ ਕੇ ਕਿਉਂ ਨਹੀਂ ਤੁਰਦੀ ਹੈਗੀ? ਉਹ ਨੀਵੀਂ ਪਾ ਕੇ ਕਿਉਂ ਤੁਰਦੀ ਹੈ ਸੜਕ ਦੇ ਉੱਤੇ? ਇਹ ਭੈ ਜਿਹੜਾ ਹੈਗਾ, ਇਹ ਲੇਖਣੀਆਂ ਦੇ ਵਿੱਚੋਂ ਕਿਉਂ ਨਹੀਂ ਨਿਕਲਦਾ ਹੈਗਾ?
ਹਾਂਜੀ ਬੋਲਾਂ ਮੈਂ?
ਜੀ।
ਦੋਸਤੋ, ਜਿਹੜਾ ਇਹਨਾਂ ਨੇ ਸੰਵਾਦ ਸ਼ੁਰੂ ਕੀਤਾ ਉਹ ਸਾਹਿਤ ਦੇ ਵਿੱਚ ਵੀ, ਸਮਾਜ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਸੰਵਾਦ ਦਾ ਵਿਸ਼ਾ ਹੈ। ਆਦਿ ਤੋਂ ਲੈ ਕੇ ਅੱਜ ਤੱਕ ਜਿਹੜਾ ਅਸੀਂ ਨਾਰੀ ਨਾਲ ਜੋੜ ਕੇ, ਔਰਤ ਨਾਲ ਜੋੜ ਕੇ, ਉਹਦੀ ਚੇਤਨਾ ਨਾਲ, ਉਹਦੀ ਹੋਂਦ, ਉਹਦੀ ਹੋਣੀ, ਉਹਦੀ ਸ਼ਨਾਖਤ, ਉਹਦੇ ਹੋਣ ਦਾ ਜਿਹੜਾ ਮਸਲਾ ਹੈ, ਇਹ ਚੀਜ਼ਾਂ ਨੇ ਜਿਹੜੀਆਂ ਇਹ ਸੰਵਾਦ ਦਾ ਵਿਸ਼ਾ ਬਿਲਕੁਲ ਨੇ। ਔਰ ਇਹ ਇੱਕ ਬਹੁਤ ਲੰਬੇ ਸੰਵਾਦ ਦੀ, ਡਿਬੇਟ ਦੀ ਵਸਤੂ ਹੈ, ਮੈਨੂੰ ਲੱਗਦਾ ਵਿਸ਼ਾ ਹੈ। ਮੈਂ ਗੱਲ ਕਰਾਂ ਆਪਣੇ ਨਿੱਜ ਨਾਲ ਸੰਬੰਧਿਤ, ਮੈਂ ਇਹ ਨਹੀਂ ਕਿਹਾ ਹੈ ਕਿ ਸਾਰੀਆਂ ਔਰਤਾਂ, ਹਨਾ, ਮਾਂ ਦੀ ਗੱਲ ਕੀਤੀ। ਸੋ ਮੈਨੂੰ ਲੱਗਦਾ ਕਿ ਹਰੇਕ ਬੰਦਾ, ਜਿਵੇਂ ਕਿਸੇ ਦੀ ਸ਼ਕਲ ਨਹੀਂ ਮਿਲਦੀ ਕਿਸੇ ਨਾਲ, ਕਿਸੇ ਦੇ ਤੁਰਨ ਦਾ ਸਟਾਈਲ ਨਹੀਂ ਮਿਲਦਾ, ਕਿਸੇ ਦੀ ਆਵਾਜ਼, ਹਨਾ, ਕਿਸੇ ਦੀ ਸੋਚ। ਮੈਨੂੰ ਮਨੋਵਿਗਿਆਨਿਕ ਤੌਰ ਦੇ ਉੱਤੇ ਐਂ ਲੱਗਦਾ ਹੁੰਦਾ ਹੈ ਵੀ ਸਾਰਿਆਂ ਦਾ, ਸਾਰੇ ਫੌਜੀਆਂ ਦੀਆਂ ਪਤਨੀਆਂ ਡਰਦੀਆਂ ਨਹੀਂ, ਡਰੂ ਨਹੀਂ ਹੁੰਦੀਆਂ, ਸਾਰੇ ਫੌਜੀਆਂ ਦੀਆਂ ਪਤਨੀਆਂ ਦਲੇਰ ਵੀ ਨਹੀਂ ਹੁੰਦੀਆਂ। ਇਸੇ ਤਰ੍ਹਾਂ ਸਾਰੇ ਫੌਜੀਆਂ ਦੇ ਉੱਤੇ ਵੀ ਗੱਲ ਲਾਗੂ ਹੁੰਦੀ ਹੈ। ਜਦੋਂ ਤੁਸੀਂ ਇਹ ਨਾਵਲ ਪੜ੍ਹੋਗੇ ਤਾਂ ਤੁਹਾਨੂੰ ਫੌਜੀ ਦਾ ਜਿਹੜਾ ਮਨੋਵਿਗਿਆਨ ਹੈ, ਉਹਦੀ ਜ਼ਿੰਦਗੀ ਦੇ ਅੰਦਰਲੇ ਪਾਸੇ ਨੇ, ਉਹ ਬਹੁਤ ਸਾਰੇ ਸ਼ੇਡ ਨੇ ਜਿਹੜੇ ਉਹ ਦੇਖਣ ਨੂੰ ਮਿਲਣਗੇ। ਸੋ ਮੇਰੀ ਮਾਂ ਦਾ ਜਿਹੜਾ ਸੁਭਾਅ ਸੀ, ਉਹਦਾ ਸੋਚ ਸੀ, ਉਹਦੀ ਕਿਉਂਕਿ ਡੀ ਐਨ ਏ ਸੀ ਐਸਾ, ਨਾਨਕਿਆਂ ਵੱਲੋਂ ਦਾਦਕਿਆਂ ਵੱਲੋਂ ਜਿਹੜਾ ਜੀਨਸ ਚੱਲੇ ਆਉਂਦੇ ਨੇ, ਹਨਾ, ਉਹ ਨਿਕਲਦੇ ਨਹੀਂ ਹੈਗੇ। ਤੁਸੀਂ ਲੱਖ ਪੜ੍ਹ ਲਓ, ਲੱਖ ਤੁਸੀਂ ਕੁਛ ਬਣ ਜਾਓ, ਫੌਜੀ ਦੀ ਪਤਨੀ ਬਣ ਜਾਓ, ਚਾਹੇ ਪ੍ਰੋਫੈਸਰ ਬਣ ਜਾਓ, ਚਾਹੇ ਲੇਖਕ ਬਣ ਜਾਓ, ਤੁਹਾਡੇ ਜਿਹੜੇ ਨਾਨਕੇ ਦਾਦਕਿਆਂ ਦੇ ਜੀਨਸ ਨੇ, ਡੀ ਐਨ ਏ ਹੈ ਸਾਡਾ, ਉਹ ਚੇਂਜ ਨਹੀਂ ਹੁੰਦਾ। ਜਿਹੜਾ ਸਾਡਾ ਸੁਭਾਅ ਤੈਅ ਕਰਦਾ, ਜਿਹੜਾ ਸਾਡੀ ਸੋਚ, ਸਾਨੂੰ ਕੀ ਕੀ ਲੱਗਦਾ, ਕੀ ਕੀ ਨਹੀਂ ਲੱਗਦਾ, ਉਹ ਤੈਅ ਕਰਦਾ। ਮੈਨੂੰ ਲੱਗਦਾ ਕਿ ਸਾਡੇ ਨਾਨਕਿਆਂ ਤੇ ਦਾਦਕਿਆਂ ਦੇ ਜੀਨਸ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੋਣਗੀਆਂ ਜਿਨ੍ਹਾਂ ਨੇ ਸਾਡੀ ਮਾਂ ਦਾ ਸੁਭਾਅ ਸੈੱਟ ਕੀਤਾ, ਅੱਗੇ ਸਾਡਾ ਵੀ ਕੀਤਾ, ਔਰ ਜਿਹਦੇ ਕਾਰਨ ਉਹ ਡਰ ਹੈ ਜਿਹੜਾ ਉਹਦਾ ਨਿਕਲ ਨਹੀਂ ਸਕਿਆ, ਚਾਹੇ ਉਹ ਫੌਜੀ ਦੀ ਪਤਨੀ ਸੀ, ਚਾਹੇ ਉਹ ਫੌਜੀ ਬਾਪ ਨੇ ਦੋ ਲੜਾਈਆਂ ਲੜੀਆਂ, ਪੈਂਹਠ ਤੇ ਇਕਹੱਤਰ ਵਾਲੀ, ਲੇਕਿਨ ਉਹਦੇ ਬਾਵਜੂਦ ਵੀ ਮੈਨੂੰ ਲੱਗਦਾ ਕਿ ਇਹ ਜਿਹੜਾ ਇਹਨਾਂ ਨੇ ਸਵਾਲ ਕੀਤਾ ਉਹ ਇੱਕ ਅਲੱਗ ਡਿਬੇਟ ਦਾ ਵਿਸ਼ਾ ਹੈ। ਮੇਰੇ ਉਹ ਇੰਨਾ ਕੁ ਦੱਸਣ ਵਾਲੀ ਗੱਲ ਸੀ ਵੀ ਉਹ ਨਿੱਜੀ ਤੌਰ ਦੇ ਉੱਤੇ ਜਿਹੜਾ ਉਹਦਾ ਸੁਭਾਅ ਸੀ, ਉਹਦੀ ਸ਼ਖਸੀਅਤ ਸੀ, ਪੜ੍ਹ ਲਿਖ ਕੇ ਦਸ ਗਿਆਰਾਂ ਕਿਤਾਬਾਂ ਲਿਖ ਕੇ ਮੈਂ ਉਹ ਚੇਂਜ ਨਹੀਂ ਕਰ ਸਕਦਾ, ਹੈ ਨਾ। ਅਸੀਂ ਥੋੜ੍ਹਾ ਬਹੁਤ ਉਹਨੂੰ ਪਾਲਿਸ਼ ਕਰ ਸਕਦੇ ਹਾਂ, ਮੋਲਡ ਕਰ ਸਕਦੇ ਹਾਂ, ਚੇਂਜ ਕਰ ਸਕਦੇ ਹਾਂ। ਮੈਨੂੰ ਲੱਗਦਾ ਸਾਰੇ ਦਾ ਸਾਰਾ ਉਹ ਨਹੀਂ ਹੁੰਦਾ ਇਸ ਤਰ੍ਹਾਂ।
ਸਰ, ਮੇਰਾ ਜਿਹੜਾ ਸਵਾਲ ਹੈ, ਇਹ ਜਿਹੜਾ ਤੁਹਾਡਾ ਲੇਟੈਸਟ ਨਾਵਲ ਹੈ, ਵੀ ਇਹਦਾ ਜਿਹੜਾ ਸਿਰਲੇਖ ਹੈ ਬੜਾ ਦਿਲ ਖਿੱਚਵਾਂ ਜਿਹਾ ਹੈ, ਹੈ ਨਾ, ਵੀ ਸੱਤਰ ਪ੍ਰਤੀਸ਼ਤ ਪ੍ਰੇਮ ਕਥਾ, ਵੀ ਹੰਡਰਡ ਕਿਉਂ ਨਹੀਂ?
ਹਾਂਜੀ, ਹੂੰ
ਅ, ਚਲੋ ਇਹ ਤੁਸੀਂ ਥੋੜਾ ਬੋਲਣ 'ਚ ਦੱਸ ਵੀ ਦਿੱਤਾ, ਬਹੁਤ ਨਿਵੇਕਲਾ ਜਿਹਾ ਖਿੱਚਦਾ ਹੈ, ਇਹਦੇ ਬਾਰੇ ਥੋੜਾ ਚਾਨਣਾ ਪਾਓ।
ਹੂੰ ਜਿਹੜਾ ਇਹ ਨਾਵਲ ਦਾ ਸਿਰਲੇਖ ਹੈ ਸੱਤਰ ਪਰਸੈਂਟ ਪ੍ਰੇਮ ਕਥਾ, ਮੈਂ ਜਦੋਂ ਵੀ ਕੋਈ ਕਹਾਣੀ ਲਿਖਦਾ ਜਾਂ ਨਾਵਲ ਲਿਖਦਾ, ਸਭ ਤੋਂ ਪਹਿਲਾਂ ਉਹਦਾ ਨਾਮ ਰੱਖਦਾ।
ਠੀਕ ਹੈ।
ਮੇਰਾ ਤਰੀਕਾ ਇਹ ਹੈ। ਬਹੁਤੇ ਲੋਕਾਂ ਦਾ ਤਰੀਕਾ ਹੈ ਕਿ ਉਹ ਪਹਿਲਾਂ ਨਾਵਲ ਕਹਾਣੀ ਲਿਖਦੇ ਨੇ, ਬਾਅਦ ਦੇ ਵਿੱਚ ਨਾਮ ਰੱਖਦੇ ਨੇ।
ਹੂੰ।
ਕਈ ਵਾਰ ਜਦੋਂ ਨਹੀਂ ਲੱਭਦਾ ਤਾਂ ਇੱਥੋਂ ਮੈਂ ਤੋਂ ਪੁੱਛਦੇ ਵੀ ਨੇ ਵੀ ਇਹਦਾ ਨਾਮ ਕੀ ਰੱਖੀਏ, ਹੈ ਨਾ।
ਹੂੰ।
ਮੇਰਾ ਤਰੀਕਾ ਉਲਟਾ ਹੈ, ਮੈਂ ਪਹਿਲਾਂ ਨਾਮ ਰੱਖਦਾ, ਨਾਮ ਦੇ ਵਿੱਚ ਹੀ ਅਸਲ 'ਚ ਮੇਰੀ ਕਹਾਣੀ ਹੁੰਦੀ।
ਕਿਆ ਬਾਤ।
ਜਿਵੇਂ ਆਹ ਸੱਤਰ ਪਰਸੈਂਟ ਪ੍ਰੇਮ ਕਥਾ ਆਪਾਂ ਮਿਸਾਲ ਦੇ ਤੌਰ ਤੇ ਲੈ ਲਈਏ, ਮੈਂ ਸ਼ੁਰੂ ਦੇ ਵਿੱਚ ਇੱਕ ਇਸ਼ਾਰਾ ਕੀਤਾ ਸੀ, ਉਹ ਮੇਰਾ ਇੱਕ ਮਨੋਵਿਗਿਆਨਿਕ ਇਸ਼ਾਰਾ ਸੀ। ਮੈਂ ਕਿਤੇ ਪੜ੍ਹਿਆ ਸੀ ਕਿ ਜੈਸਚਰ is the language, ਕਿ ਜੈਸਚਰ ਭਾਸ਼ਾ ਹੁੰਦਾ ਹੈ ਤੁਹਾਡੀ। ਮੈਂ ਉਹ ਇਸ਼ਾਰਾ ਕੀਤਾ ਸੀ ਸ਼ੁਰੂ ਦੇ ਵਿੱਚ ਕਿ ਕੁਝ ਅਧੂਰਾ ਹੁੰਦਾ ਹੈ ਲੇਖਕ ਦੇ ਕੋਲ ਕਿਸੇ ਵੀ ਲੈਵਲ ਦੇ ਉੱਤੇ, ਪੱਧਰ ਦੇ ਉੱਤੇ ਜ਼ਿੰਦਗੀ ਦੇ, ਜਿਹਨੂੰ ਪੂਰਾ ਕਰਦਾ ਕਰਦਾ ਉਹ ਚੀਜ਼ਾਂ, ਕਹਾਣੀਆਂ, ਨਾਵਲ, ਕਵਿਤਾਵਾਂ ਲਿਖੀ ਜਾਂਦਾ। ਲੇਕਿਨ ਉਹ ਪੂਰਾ ਹੋਇਆ ਜਾਂ ਨਹੀਂ ਹੋਇਆ, ਐਂਡ ਦੇ ਵਿੱਚ ਹੁੰਦਾ ਮਸਲਾ। ਮੈਂ ਉਹ ਗੱਲ ਮੋੜ ਕੇ ਇੱਥੇ ਆਵਾਂ ਕਿ ਸੱਤਰ ਪਰਸੈਂਟ ਪ੍ਰੇਮ ਕਥਾ ਇਹ ਸੌ ਦਾ ਅਧੂਰਾਪਣ। ਜੇ ਮੈਂ ਸੌ ਪਰਸੈਂਟ ਪ੍ਰੇਮ ਕਥਾ ਲਿਖ ਦਿੰਦਾ, ਕਿਸੇ ਵੀ ਬੰਦੇ ਦੇ ਮਨ ਦੇ ਵਿੱਚ ਉਹ ਜਗਿਆਸਾ, ਉਹ ਸਵਾਲ, ਉਹ ਅਧੂਰਾਪਣ ਐਕਟੀਵੇਟ ਹੋਣਾ ਹੀ ਨਹੀਂ ਸੀ ਜਿਹੜਾ ਮੈਂ ਕਰਨਾ ਚਾਹੁੰਦਾ ਸੀ। ਅਗਰ ਮੈਂ ਸੱਤਰ ਪਰਸੈਂਟ ਲਿਖਦਾ ਤਾਂ ਇਹ ਇੱਕ ਉੱਤਰ ਹੈ, ਸਿਰਲੇਖ ਦੇ ਵਿੱਚ ਇੱਕ ਉੱਤਰ ਹੈ ਸੱਤਰ ਪਰਸੈਂਟ ਪ੍ਰੇਮ ਕਥਾ। ਇਹਦਾ ਪ੍ਰਸ਼ਨ ਬਣਦਾ ਕਿੰਨੇ ਪਰਸੈਂਟ ਪ੍ਰੇਮ ਕਥਾ? ਮੈਂ ਕਿਹਾ ਸੱਤਰ ਪਰਸੈਂਟ ਪ੍ਰੇਮ ਕਥਾ। ਅਗਲਾ ਸਵਾਲ ਬਣਦਾ ਸੌ ਕਿਉਂ ਨਹੀਂ, ਸੱਤਰ ਹੀ ਕਿਉਂ, ਜਿਹੜਾ ਇਹਨਾਂ ਨੇ ਕੀਤਾ?
ਹੂੰ।
ਉਹਦਾ ਜਵਾਬ ਹੈ ਦੋਸਤੋ ਕਿ ਇਸ ਨਾਮ ਦੇ ਵਿੱਚ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਪੁਰਖਿਆਂ ਨੇ ਜਿਹੜੀ ਬਾਬਿਆਂ ਨੇ ਗੁਰਬਾਣੀ ਰਚੀ ਹੈ, ਸਾਡੇ ਗ੍ਰੰਥ ਨੇ ਜਿਹੜੇ, ਉਹਨਾਂ ਦੇ ਵਿੱਚ ਇੱਕ ਬਹੁਤ ਹੀ ਜਿਹੜੇ ਬੰਦਿਆਂ ਨੇ ਧਿਆਨ ਨਾਲ ਗੁਰਬਾਣੀ ਪੜ੍ਹੀ ਸੁਣੀ ਹੋਵੇ ਉਹਨਾਂ ਦੇ ਕੰਮ ਦੀ ਇਹ ਵਸਤੂ ਹੈ, ਚੀਜ਼ ਹੈ ਕਿ ਇੱਕ ਤਾਂ ਜਿਹੜੇ ਗੁਰਬਾਣੀ ਪੜ੍ਹਦੇ ਨੇ, ਸੁਣਦੇ ਨੇ, ਪਾਠ ਕਰਦੇ ਨੇ, ਉਹਨਾਂ ਨੂੰ ਇਹ ਨਾਵਲ ਪੜ੍ਹ ਪੜ੍ਹ ਕੇ ਸੌਰੀ ਫਟ ਪਤਾ ਲੱਗ ਜੂਗਾ ਕਿ ਸੱਤਰ ਪਰਸੈਂਟ ਕਿਉਂ ਰੱਖਿਆ। ਸੈਕੰਡਲੀ, ਸਾਇੰਸ ਹੈ ਜਿਹੜੀ ਉਹਦੇ ਨਾਲ ਸੰਬੰਧਿਤ ਹੈ ਸੱਤਰ ਪਰਸੈਂਟ। ਆਮ ਤੌਰ ਦੇ ਉੱਤੇ ਕਿਹਾ ਜਾਂਦਾ ਹੈ ਕਿ ਧਰਤੀ ਦੇ ਹੇਠਾਂ ਸੱਤਰ ਪਰਸੈਂਟ ਪਾਣੀ ਹੈ, ਮਨੁੱਖ ਦੇ ਸਰੀਰ ਦੇ ਵਿੱਚ ਸੱਤਰ ਪਰਸੈਂਟ ਪਾਣੀ ਹੈ, ਤੇ ਗੁਰਬਾਣੀ ਕਹਿੰਦੀ ਹੈ ਪਾਣੀ ਪਿਤਾ। ਹੁਣ ਇਹਦਾ ਮਤਲਬ ਇਹ ਹੋਇਆ ਕਿ ਹਰੇਕ ਮਨੁੱਖ ਦੇ ਅੰਦਰ ਸੱਤਰ ਪਰਸੈਂਟ ਪਾਣੀ ਹੈ ਜਿਹੜਾ ਗੁਰਬਾਣੀ ਅਨੁਸਾਰ ਉਹ ਪਿਤਾ ਹੈ। ਧਰਤੀ ਦੇ ਅੰਦਰ ਵੀ ਜਿਹੜਾ ਸੱਤਰ ਪਰਸੈਂਟ ਪਾਣੀ ਹੈ, ਗੁਰਬਾਣੀ ਦੇ ਅਨੁਸਾਰ ਉਹ ਪਿਤਾ ਹੈ। ਸੋ ਸਾਇੰਸ ਤੇ ਗੁਰਬਾਣੀ ਦਾ ਜਿਹੜਾ ਜੋੜ ਮੇਲ ਵੀ ਹੈ ਐਂਡ ਕੰਟਰਾਡਿਕਸ਼ਨ ਵੀ ਹੈ ਕਿਤੇ, ਉਸ ਨੂੰ ਆਧਾਰ ਬਣਾ ਕੇ ਮੈਂ ਇਹ ਨਾਵਲ ਰੱਖਿਆ। ਔਰ ਟੋਟਲੀ ਗੱਲ ਹੈ ਜਿਹੜੀ ਇਹ ਅੱਗੇ ਜਾ ਕੇ ਇੱਕ ਕੋਡ ਹੈ ਨਾਮ, ਜਿਹੜਾ ਅੱਗੇ ਰਿਸ਼ਤਿਆਂ ਦੇ ਵਿੱਚ ਜਾ ਕੇ ਡੀਕੋਡ ਹੁੰਦਾ। ਮੈਂ ਉਹ ਸਾਰਾ ਦੱਸ ਨਹੀਂ ਸਕਦਾ, ਤੁਹਾਡਾ ਨਾਵਲ ਪੜ੍ਹਨ ਦਾ ਮਜ਼ਾ ਜਿਹੜਾ ਉਹ ਕਿਸ ਤਰ੍ਹਾਂ ਹੋ ਜਾਊਗਾ ਸਾਰਾ, ਕਿਉਂਕਿ ਇਹ ਸਾਰਾ ਨਾਵਲ ਨਾਮ ਦੇ ਉੱਤੇ ਖੜਾ ਹੈ। ਔਰ ਨਾਵਲ ਦੇ ਦੋ ਭਾਗ ਨੇ, ਭਾਗ ਪਹਿਲਾ, ਭਾਗ ਦੂਜਾ। ਅੱਗੇ ਦੋਨੇ ਭਾਗਾਂ ਦੇ ਚਾਰ ਚਾਰ ਉਪਭਾਗ ਨੇ।
ਅੱਠ। ਹਰ ਇੱਕ ਦਾ ਆਪੋ ਆਪਣਾ ਨਾਮ ਹੈ, ਆਪੋ ਆਪਣੇ ਕਾਂਡ ਨੇ, ਕਿਸੇ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ, ਆਪਣੇ ਆਪ 'ਚ ਕੰਪਲੀਟ ਨੇ। ਟੋਟਲ ਕਰਕੇ ਸਾਰਾ ਐਂਡ ਦੇ ਵਿੱਚ ਤੁਹਾਨੂੰ ਕੰਸੋਲੀਡੇਟ ਸੱਤਰ ਪਰਸੈਂਟ ਦੋਨੇ ਭਾਗਾਂ ਦੇ ਵਿੱਚ ਕਰਕੇ ਦੇ ਦਿੱਤਾ ਜਾਂਦਾ ਕਿ ਸੱਤਰ ਪਰਸੈਂਟ ਐਂ ਹੁੰਦਾ ਰਿਸ਼ਤਿਆਂ ਦੇ ਮਾਮਲੇ 'ਚ। ਸੋ ਇਹ ਨਾਮ ਮੈਂ ਇਸ ਕਰਕੇ ਰੱਖਿਆ। ਦੂਜਾ, ਮੈਂ ਵੱਖਰੇ ਨਾਮ ਸ਼ੁਰੂ ਦੇ ਵਿੱਚ ਹੀ ਰੱਖ ਲੈਂਦਾ, ਜਿਵੇਂ ਪਹਿਲਾਂ ਕਿਹਾ ਸੀ, ਚਾਹੇ ਉਹ ਪੱਟ ਤੇ ਵਾਹੀ ਮੋਰਨੀ ਹੋਵੇ, ਬਿੱਲੀਆਂ ਅੱਖਾਂ ਦਾ ਜਾਦੂ ਹੋਵੇ, ਉਰਫ ਰੋਸ਼ੀ ਜਲਾਦ ਹੋਵੇ, ਖਤ ਲਈ ਸ਼ੁਕਰੀਆ ਹੋਵੇ, ਹਨਾ, ਸੱਤਰ ਪਰਸੈਂਟ ਪ੍ਰੇਮ ਕਥਾ, ਕਿੰਨਰਾਂ ਦਾ ਵੀ ਦਿਲ ਹੁੰਦਾ ਹੈ, ਕਫਨ ਦੀ ਜੇਬ ਨਹੀਂ ਹੁੰਦੀ। ਤਮਾਮ ਜਿਹੜੇ ਨਾਮ ਨੇ ਮੇਰੇ ਦੁਆਰਾ ਅੰਡਰਲਾਈਨ ਕੀਤੇ ਹੋਏ, ਉਹ ਪਹਿਲਾਂ ਰੱਖੇ ਗਏ ਹੁੰਦੇ ਨੇ ਔਰ ਵੱਖਰੇ ਰੱਖਣੇ ਚਾਹੀਦੇ ਨੇ। ਉਹ ਮੇਰੀ ਮਾਨਤਾ ਇਹ ਆ, ਮੈਂ ਸਿੱਖਿਆ ਇਹ ਆ, ਕਿਉਂਕਿ ਅੱਧਾ ਅੱਧੀ ਕਲਾ ਤੁਹਾਡੀ ਨਾਮ ਤੋਂ ਪਤਾ ਲੱਗ ਜਾਂਦਾ ਕਿ ਇਸ ਦੇ ਵਿੱਚ ਕੁਝ ਹੋਊਗਾ ਜਾਂ ਨਹੀਂ ਹੋਊਗਾ। ਸੋ ਇਹ ਸੀ।
ਨਾਵਲ ਜਾਂ ਕਹਾਣੀ ਤੋਂ ਇਲਾਵਾ
ਹਾਂ
ਜਿਵੇਂ ਅੱਜ ਕੱਲ੍ਹ ਨੈਨੋ ਟੈਕਨੋਲੋਜੀ ਹੈ, ਮਿੰਨੀ ਕਹਾਣੀ, ਮਿੰਨੀ ਕਹਾਣੀ ਦੇ ਵਿਧੀ ਵਿਧਾਨ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂਜੀ
ਆਪ ਲਿਖਦੇ ਰਹੇ ਨੇ ਰਾਣਾ ਜੀ, ਮਿੰਨੀ ਕਹਾਣੀ ਲਿਖਦੇ ਰਹੇ ਨੇ।
ਹਾਂ, ਮੈਂ ਉੱਨੀ ਸੌ ਅਠਾਨਵੇਂ ਤੋਂ ਪਹਿਲਾਂ ਛਿਆਨਵੇਂ ਔਰ ਸਤਾਨਵੇਂ ਦੋ ਸਾਲ ਇੱਕ ਸੌ ਪੱਚੀ ਮਿੰਨੀ ਕਹਾਣੀਆਂ ਲਿਖੀਆਂ ਔਰ ਉਹ ਇੱਕ ਸੌ ਪੱਚੀ ਮਿੰਨੀ ਕਹਾਣੀਆਂ ਪੰਜਾਬੀ ਦੇ ਸਾਰੇ ਅਖਬਾਰਾਂ ਰਸਾਲਿਆਂ 'ਚ ਜਿਹੜੇ ਉਦੋਂ ਛਪਦੇ ਹੋਣਗੇ ਛਪੀਆਂ। ਲੇਕਿਨ ਮੈਂ ਮਿੰਨੀ ਕਹਾਣੀ ਦੀ ਕਿਤਾਬ ਨਹੀਂ ਛਪਵਾਈ। ਕਾਰਨ ਮੈਂ ਇੱਕ ਉਦਾਹਰਨ ਦਿੰਦਾ। Punjabi ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮੈਂ ਸੀ ਸੀ ਰਾਹੀਂ, ਕੋਰਸਪੋਂਡੈਂਸ ਰਾਹੀਂ ਪੰਜਾਬੀ ਦੀ ਐਮ ਏ ਕੀਤੀ, ਜਿਹਦੇ ਵਿੱਚੋਂ ਮੇਰੇ ਪੰਤਾਲੀ ਪਰਸੈਂਟ ਨੰਬਰ ਆਏ, ਜਿਹਦੇ ਕਰਕੇ ਮੈਂ ਅੱਗੇ ਨਹੀਂ ਪੜ੍ਹ ਸਕਿਆ। ਉਹ ਅਲੱਗ ਗੱਲ ਹੈ, ਮੈਂ ਦੱਸਦੀ। ਉੱਥੇ ਸਾਨੂੰ ਜਿਹੜੇ ਟੀਚਰ ਪੜ੍ਹਾਉਂਦੇ ਸੀ, ਉਹਨਾਂ 'ਚ ਇੱਕ ਸੀ ਡਾਕਟਰ ਬਲਦੇਵ ਸਿੰਘ ਧਾਲੀਵਾਲ, ਜਿਹੜੇ ਪੰਜਾਬੀ ਦੇ ਬਹੁਤ ਵੱਡੇ ਆਲੋਚਕ ਔਰ ਕਹਾਣੀਕਾਰ ਨੇ, ਹੁਣ ਵੀ ਉਹ ਉੱਥੇ ਹੀ ਰਹਿੰਦੇ ਨੇ।
ਹੂੰ।
ਮੈਂ ਉਹਨਾਂ ਕੋਲ ਦੋ ਸਾਲ ਪੜ੍ਹਿਆ। ਮੈਨੂੰ ਉਹਨਾਂ ਦਾ ਪੜ੍ਹਾਉਣ ਦਾ, ਉਹਨਾਂ ਦਾ ਬੋਲਣ ਦਾ, ਉਹਨਾਂ ਦਾ ਗੱਲ ਸਮਝਾਉਣ ਦਾ ਜਿਹੜਾ ਅੰਦਾਜ਼ ਸੀ, ਉਹ ਐਜ਼ ਏ ਵਿਦਿਆਰਥੀ ਕਲਾਸ ਦੇ ਵਿੱਚ ਬਾਕੀ ਸਾਰੇ ਟੀਚਰਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਚੰਗਾ ਲੱਗਿਆ। ਮੈਂ ਮਨ ਹੀ ਮਨ ਫੈਸਲਾ ਕੀਤਾ ਕਿ ਮੈਂ ਵੀ ਇੱਕ ਦਿਨ ਬਲਦੇਵ ਧਾਲੀਵਾਲ ਵਾਂਗ ਕਹਾਣੀਆਂ ਲਿਖਿਆ ਕਰੂੰਗਾ, ਮੈਂ ਵੀ ਇਹਦੇ ਵਾਂਗ ਭਾਸ਼ਣ ਦਿਆ ਕਰੂੰਗਾ। ਮੇਰਾ ਉਹ ਰੋਲ ਮਾਡਲ ਸੀ ਉਚੇਚ ਤੌਰ ਦੇ ਉੱਤੇ, ਉਹਨੂੰ ਨਹੀਂ ਮੈਂ ਕਦੇ ਵੀ ਦੱਸਿਆ। ਸੋ ਮੈਂ ਮਿੰਨੀ ਕਹਾਣੀਆਂ ਲਿਖਣ ਲੱਗਿਆ। ਜਦੋਂ ਇੱਕ ਸੌ ਪੱਚੀ ਹੋ ਗਈਆਂ, ਮੈਂ ਪੋਸਟ ਕਾਰਡ, ਉਸ ਜ਼ਮਾਨੇ 'ਚ ਮੋਬਾਈਲ ਨਹੀਂ ਸੀ, ਬਲਦੇਵ ਧਾਲੀਵਾਲ ਨੂੰ ਲਿਖਿਆ। ਉਹ 'ਚ ਮੈਂ ਲਿਖੀ ਗੱਲ ਕਿ ਮੈਂ ਕਹਾਣੀਆਂ ਦੀ ਕਿਤਾਬ ਲਿਖੀ ਆ, ਤੁਸੀਂ ਉਹਦੀ ਭੂਮਿਕਾ ਲਿਖੋ, ਮੇਰੇ ਫੇਵਰਟ ਰਹੇ ਹੋ, ਮਨ ਦੀ ਇੱਛਾ ਹੈ। ਉਹਨੇ ਕੋਈ ਜਵਾਬ ਹੀ ਨਾ ਦਿੱਤਾ। ਦਸ ਦਿਨ, ਮਹੀਨਾ, ਦੋ ਮਹੀਨੇ, ਛੇ ਮਹੀਨੇ ਲੰਘ ਗਏ। ਮੈਂ ਮਨ 'ਚ ਸੋਚਿਆ ਕਰਾਂ ਕਿ ਬਲਦੇਵ ਧਾਲੀਵਾਲ ਬਹੁਤ ਗਲਤ ਬੰਦਾ ਹੈ, ਬਹੁਤ ਖਰਾਬ ਬੰਦਾ ਹੈ, ਬੋਲਦਾ ਕੁਛ ਹੈ, ਪੜ੍ਹਾਉਂਦਾ ਕੁਛ ਹੈ, ਦਿਸਦਾ ਕੁਛ ਹੈ, ਅਸਲ 'ਚ ਹੋਰ ਆ। ਵੀ ਉਹ ਠੀਕ ਨਹੀਂ ਬੰਦਾ। ਮੇਰੇ ਮਨ 'ਚ ਉਹਦਾ ਬਿੰਬ ਹੈ ਜਿਹੜਾ ਤਿਲਕ ਗਿਆ। ਕਦੇ ਕਦੇ ਮੈਂ ਉਹਨੂੰ ਵੀ ਇਹ ਕਮਲ ਜੀ ਦੱਸੀਆਂ ਨੇ ਧਾਲੀਵਾਲ ਨੂੰ ਬਾਅਦ 'ਚ, ਮੈਂ ਕਿਹਾ ਕਦੇ ਕਦੇ ਤੁਹਾਨੂੰ ਮਨ 'ਚ ਗਾਲਾਂ ਵੀ ਕੱਢਿਆ ਕਰ। ਵੀ ਉਹਨੇ ਮੇਰੀ ਚਿੱਠੀ ਦਾ ਜਵਾਬ ਹੀ ਨਹੀਂ ਦਿੱਤਾ, ਭੂਮਿਕਾ ਤਾਂ ਕੀ ਲਿਖਣੀ ਸੀ। ਇੱਕ ਦਿਨ ਛੇ ਕੁ ਮਹੀਨੇ ਬਾਅਦ ਬਲਜਿੰਦਰ ਨਸਰਾਲੀ, ਜਿਹੜਾ ਮੇਰੇ ਨਾਨਕਿਆਂ ਪਿੰਡ ਦਾ ਹੈ, ਜਿ- ਜਿਹਦੇ ਨਾਲ ਮੈਂ ਪ੍ਰਾਇਮਰੀ ਸਕੂਲ 'ਚ ਉੱਥੇ ਪੜ੍ਹਿਆ ਨਸਰਾਲੀ ਪਿੰਡ 'ਚ, ਉਹ ਸਾਡੇ ਘਰੇ ਆਇਆ ਅਮਰਗੜ੍ਹ। ਆਉਣ ਸਾਰ ਉਹ ਮੈਨੂੰ ਕਹਿੰਦਾ, ਕਿਉਂਕਿ ਉਹ ਬੋਲਦਾ ਬਹੁਤ ਹੈ।